ਬਸ ਬਹੁਤ ਚੱਕਰ ਬਣਾ ਲਿਆ। ਬੋਲੋ ਵੀ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਭੇਜ ਦਿੰਦੇ ਪੱਤਰਕਾਰ ਨੂੰ।
ਹਾਂਜੀ ਸਰ, ਆਪਾਂ ਜਿਹੜਾ ਰੀਬਨ ਕੱਟਿਆ ਵਾ, ਇਹ ਕਿਹੜੀ ਖੁਸ਼ੀ ਵਿੱਚ ਕੱਟਿਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਇਹ ਜੋ ਅੱਜ ਰੀਬਨ ਦੀ ਰਸਮ ਕੀਤੀ ਗਈ ਹੈ, ਜੋ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ, ਵਿਧਾਨ ਸਭਾ ਹਲਕਾ ਜਗਰਾਉਂ ਦੇ ਪਿੰਡ ਗਾਲਬ ਕਲਾਂ ਜ਼ੋਨ ਦੇ ਬਲਾਕ ਸੰਮਤੀ ਦੇ ਉਮੀਦਵਾਰ ਬੀਬੀ ਜਸਵਿੰਦਰ ਕੌਰ ਜੀ ਗਾਲਬ, ਉਹਨਾਂ ਦੇ ਦਫ਼ਤਰ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿੰਨੇ ਵੀ ਇਸ ਜ਼ੋਨ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਚੋਣ ਦੇ ਉਮੀਦਵਾਰ ਚੋਣ ਲੜ ਰਹੇ ਆ, ਜਿਵੇਂ ਕਿ ਗੁਰਮੁਖ ਸਿੰਘ ਤੱਪੜ, ਇਹਨਾਂ ਸਾਰੀ ਟੀਮ ਵੱਲੋਂ ਇਸ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ,
ਜੈ ਭਾਰਤ।
ਹਾਂ, ਜ਼ਿਲ੍ਹਾ
ਹਾਂ, ਜ਼ਿਲ੍ਹਾ ਪ੍ਰੀਸ਼ਦ ਗਾਲਬ ਕਲਾਂ ਜ਼ੋਨ ਤੋਂ, ਠੀਕ ਆ, ਚੋਣ ਨਿਸ਼ਾਨ ਹਾਥੀ। ਮੌਕਾ ਦਿਓ ਛੋਟੇ ਵੀਰ ਐਤਕੀ ਜ਼ਰੂਰ ਯਾਰ। ਆ ਵੀ ਆ ਗਏ ਮੁੰਡੇ, ਲੈ ਵੀ ਪੁੱਤਰੋ, ਐਤਕੀ ਮੌਕਾ ਦਿਓ, ਠੀਕ ਆ, ਬਹੁਤ ਜ਼ਰੂਰੀ ਆ।
ਗੁਰਮੁਖ ਨੂੰ ਮੌਕਾ ਦਿਓ ਇੱਕ ਹੀ, ਠੀਕ ਹੈ ਨਾ ਆਪਣੇ ਨੂੰ?
ਹੋ ਗਿਆ।
ਹਾਂ ਹਾਂ, ਇਹ ਲੈ ਗਿਆ।
ਹਾਂ, ਇਹ ਹਾਥੀ ਛਾਪ ਕੋ ਦੋ।
ਰਾਮਗੜ੍ਹ ਵਾਲੇ ਪੁੱਤ, ਇੱਕ ਹੀ ਮੌਕਾ ਦਿਓ ਆਪਣੇ ਨੂੰ।
ਛੋਟੇ ਵੀਰ, ਐਤਕੀ ਦਿਓ ਮੌਕਾ, ਠੀਕ ਆ।
ਲੈ ਵੀ ਆਹ ਵੋਟਾਂ ਆ ਗਈਆਂ ਆਪਣੀਆਂ।
ਆ ਜਾ ਭੈਣੇ, ਇੱਧਰ ਫੋਟੋ ਕਰਾਈਏ ਇੱਕ ਮਿੰਟ।
ਬਾ ਹੋ ਗਈ।
ਠੀਕ ਆ ਭੈਣੇ।
ਹੋ ਗਈ, ਹੋ ਗਈ, ਵੀਡੀਓ ਬਣਦੀ ਹੈ। ਦਿਓ ਭੈਣੇ ਮੌਕਾ, ਠੀਕ ਹੈ, ਇਸ ਵਾਰ ਆਪਣੇ ਗਰੀਬ ਸਮਾਜ ਨੂੰ।
ਗੁਰਮੁਖ ਨੂੰ ਤਾਂ ਜਾਣਦੇ ਹੋ ਤੁਸੀਂ ਮੁੰਡੇ ਨੂੰ? ਹਾਂ, ਬਸ।
ਆ ਜਾ ਦੋਸਤ, ਆ ਜਾ।
अबे चलो, कोई बात नहीं।
कहाँ पे रहते हो?
एमपी मध्य प्रदेश, वहाँ तो बसपा बड़ी मजबूत थी कभी। हाँ, अबे भाजपा वाले नहीं हम, हम तो बसपा वाले हैं। हाँ।
जो गरीब समाज के लिए ਤਾਂ ਪਾਰਟੀ ਹੀ ਆਪਣਾ ਹਮਦਰਦ ਆ।
ਇੱਥੇ ਮੌਕਾ ਦਿਓ ਜਿੰਨੇ ਤੁਹਾਡੇ ਜਾਣ ਪਹਿਚਾਣ ਵਾਲੇ ਤੱਪੜ ਏਰੀਏ ਦੇ, ਰਾਮਗੜ੍ਹ, ਤੱਪੜ, ਕਬੱਡੀ ਜਾਂ
ਸਟਾਲ ਵਾਲਾ ਇੱਕੋ ਸਟਾਲ ਤੇ ਲਾ
ਕੀ ਹਾਲ ਆ?
ਬੋਲ ਦੇ 2 ਮਿੰਟ, ਵੀਡੀਓ ਬਣਾ ਰਿਹਾ ਮੈਂ।
ਮੈਂ ਹਰਜੀਤ ਸਿੰਘ ਸਿੱਧੂ, ਹਲਕਾ ਇੰਚਾਰਜ ਬਹੁਜਨ ਸਮਾਜ ਪਾਰਟੀ ਜਗਰਾਉਂ। ਅੱਜ ਅਸੀਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚੋਣਾਂ ਦੇ ਵਿੱਚ ਜਿਹੜੇ ਸਾਡੇ ਉਮੀਦਵਾਰ ਬਸਪਾ ਵੱਲੋਂ ਉਤਾਰੇ ਗਏ ਹਨ, ਉਹਨਾਂ ਦੇ ਸੰਬੰਧ ਵਿੱਚ ਅਸੀਂ ਵੱਡੀ ਪੱਧਰ ਤੇ ਇੱਥੇ ਪਿੰਡ ਤੱਪੜ ਫੈਕਟਰੀ ਦੇ ਵਿੱਚ ਸੂਬੇਦਾਰ ਸਾਹਿਬ ਸਿੰਘ ਜੀ ਔਰ ਗੁਰਮੁਖ ਸਿੰਘ ਜੀ ਤੱਪੜ ਤੇ ਸਾਡੇ ਰਿਸ਼ਪਾਲ ਸਿੰਘ ਜੀ, ਹਲਕਾ ਪ੍ਰਧਾਨ ਰਿਸ਼ਪਾਲ ਸਿੰਘ ਜੀ ਗਾਲਬ, ਇੱਥੇ ਅਸੀਂ ਇਸ਼ਤਿਹਾਰ ਵੰਡ ਰਹੇ ਹਾਂ ਤਾਂ ਕਿ ਸਾਡੀ ਪਾਰਟੀ ਦੀ ਵੋਟ ਬੈਂਕ ਵਧੇ ਔਰ ਪ੍ਰਚਾਰ ਅਸੀਂ ਵੱਧ ਤੋਂ ਵੱਧ ਬਸਪਾ ਦਾ ਕਰ ਰਹੇ ਹਾਂ, ਜੋ ਪੰਜਾਬ ਦੇ ਵਿੱਚ ਸਾਬਕਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੱਡੇ ਪੱਧਰ ਤੇ ਚਾਰ ਵਾਰ ਸਰਕਾਰ ਬਣਾਈ ਔਰ ਸਾਹਿਬ ਕਾਂਸ਼ੀ ਰਾਮ ਜੀ ਦੀ ਬਹੁਤ ਵੱਡੀ ਦੇਣ ਆ ਪੰਜਾਬ ਦੇ ਵਿੱਚ ਸਾਡੇ ਲੋਕਾਂ ਨੂੰ। ਸਾਡੇ ਸਮਾਜ ਨੂੰ ਇਹ ਬੇਨਤੀ ਕਰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਨੂੰ ਇੱਕ ਵਾਰ ਮੌਕਾ ਦਿਓ ਪੰਜਾਬ ਦੇ ਵਿੱਚ, ਕਿਉਂਕਿ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਪਿੰਡਾਂ ਦੇ ਵਿੱਚ ਹੋਣ ਜਾ ਰਹੀਆਂ ਹਨ, ਉਹਨਾਂ ਦਾ ਮਤਲਬ ਸਮਾਜਿਕ ਪਰਿਵਰਤਨ ਆਰਥਿਕ ਲਹਿਰ ਦੇ ਤਹਿਤ ਪੰਜਾਬ ਦੇ ਵਿੱਚ ਅਸੀਂ ਬਸਪਾ ਦਾ ਅੰਦੋਲਨ ਖੜ੍ਹਾ ਕੀਤਾ ਹੈ ਅੱਜ ਤੋਂ ਕਾਫੀ ਸਮੇਂ ਤੋਂ। ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।